ਅਮਰੀਕਾ ਵਿੱਚ ਇਤਿਹਾਸਕ 43 ਦਿਨਾਂ ਦੀ ਸਰਕਾਰੀ ਬੰਦਸ਼ ਆਖਿਰਕਾਰ ਖਤਮ। ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸ ਦਈਏ ਕਿ ਅਮਰੀਕਾ ਵਿੱਚ ਪਿਛਲੇ 43 ਦਿਨਾਂ ਤੋਂ ਚੱਲ ਰਹੇ ਸਰਕਾਰੀ ਬੰਦਸ਼ ਯਾਨੀ ਕਿ ਸ਼ਟਡਾਊਨ ਹੁਣ ਖਤਮ ਹੋ ਗਿਆ ਹੈ। ਹਾਊਸ ਨੇ 222 ਹੱਕ ਵਿੱਚ ਅਤੇ ਇਸ ਦੇ ਨਾਲ ਹੀ 209 ਵਿਰੋਧ ਵਿੱਚ ਵੋਟਾਂ ਨਾਲ ਬਿੱਲ ਪਾਸ ਕੀਤਾ, ਜਿਸ ਦੇ ਨਾਲ ਸਰਕਾਰ ਨੂੰ ਫੰਡਿੰਗ ਮੁੜ ਮਿਲ ਗਈ। ਇਸ ਦੇ ਨਾਲ ਹੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਬਿੱਲ ਤੇ ਜਿਹੜਾ ਹਸਤਾਖਰ ਕਰ ਦਿੱਤੇ ਨੇ ਅਤੇ ਇਸ ਦੇ ਨਾਲ ਹੀ ਓਵਲ ਆਫਿਸ ਵਿੱਚ ਵੀ 9:45 ਮਿੰਟ ਦੇ ਉੱਤੇ ਸਮਾਗਮ ਰੱਖਿਆ ਗਿਆ। ਇਹ ਬੰਦਸ਼ ਅਮਰੀਕਾ ਦੇ ਇਤਿਹਾਸਕ ਦੀ ਸਭ ਤੋਂ ਲੰਮੀ ਰਹੀ ਹੈ। ਇਸ ਦੌਰਾਨ ਹਜ਼ਾਰਾਂ ਫੈਡਰਲ ਕਰਮਚਾਰੀ ਬਿਨਾਂ ਤਨਖਾਹਾਂ ਦੇ ਘਰ ਬੈਠੇ ਰਹੇ, ਕਈ ਸਰਕਾਰੀ ਦਫ਼ਤਰ ਬੰਦ ਰਹੇ, ਯਾਤਰੀ ਹਵਾਈ ਅੱਡਿਆਂ ਤੇ ਫਸੇ ਰਹੇ ਤੇ ਇਸ ਦੇ ਨਾਲ ਹੀ ਬਹੁਤ ਸਾਰੇ ਪਰਿਵਾਰਾਂ ਨੂੰ ਖਾਣ ਲਈ ਫੂਡ ਬੈਂਕਾਂ ਦੀ ਜਿਹੜੀ ਸਹਾਇਤਾ ਲੈਣ ਦੀ ਕਈ ਵਿੱਚ ਕਾਫੀ ਮੁਸ਼ਕਲ ਆਈ ਤੇ ਇਸ ਦੇ ਨਾਲ ਹੀ ਬੰਦਸ਼ ਦੇ ਕਾਰਨ ਦੇਸ਼ ਦੇ ਅਰਥ ਵਿਵਸਥਾ ਨੂੰ ਵੀ ਵੱਡਾ ਝਟਕਾ ਲੱਗਿਆ। ਸਰਕਾਰੀ ਸੇਵਾਵਾਂ ਬੰਦ ਹੋਣ ਕਾਰਨ ਆਮ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਹੁਣ ਬਿੱਲ ਪਾਸ ਹੋਣ ਅਤੇ ਰਾਸ਼ਟਰਪਤੀ ਵੱਲੋਂ ਸਾਈਨ ਕੀਤੇ ਜਾਣ ਨਾਲ ਸਰਕਾਰੀ ਕੰਮਕਾਜ ਮੁੜ ਸ਼ੁਰੂ ਹੋ ਗਏ ਨੇ। ਲੋਕਾਂ ਵਿੱਚ ਰਾਹਤ ਦੀ ਲਹਿਰ ਦੌੜੀ ਤੇ ਆਖਰਕਾਰ ਇਹ ਲੰਮਾ ਸੰਕਟ ਖਤਮ ਹੋ ਗਿਆ।